ਅੱਖਾਂ 'ਚ ਅੱਖਾਂ ਪਾ ਕੇ ਨਾ ਐਂ ਪੂਰਾ ਗੁੱਸੇ ਵਾਲਾ ਉਹ ਦਿਖਾਓ।
ਨਹੀਂ, ਗੱਠ ਨਾ ਦਿਓ ਤੁਸੀਂ, ਗੱਠ ਤਾਂ ਮੂਹਰੇ ਦਿਓ ਲਿਆ ਕੇ ਇਹਨੂੰ।
ਪਤਾ ਦਿਖਦਾ ਹੈ।
ਤੁਸੀਂ ਕਹੋਗੇ ਪਤਾ ਨਹੀਂ ਵੀ ਕੀ ਚੱਲ ਰਿਹਾ ਇਹ ਸਿਸਟਮ।
ਨਹੀਂ, ਉਹ ਤਾਂ ਖਾਧੀ ਪੀਤੀ ਚ ਕਹਿਤਾ ਹੋਊਗਾ। ਦੁਬਾਰੇ ਕਰ। ਨਹੀਂ, ਉਹ ਤਾਂ ਖਾਧੀ ਪੀਤੀ ਚ ਕਹਿਤਾ ਹੋਊ। ਸਾਹ ਚੜ੍ਹ ਕੇ ਕਰੂੰਗਾ ਮੈਂ। ਉਹ ਤਾਂ ਖਾਧੀ ਪੀਤੀ ਚ ਕਹਿਤਾ ਹੋਊ। ਚਲੋ ਫਿਰ ਠੀਕ ਹੈ।
ਲਓ ਵੀ ਮਿੱਤਰੋ, ਆਪਾਂ ਅੱਜ ਵੀਡੀਓ ਸ਼ੂਟ ਕਰ ਰਹੇ ਹਾਂਗੇ ਤੇ ਦਿਖਾਉਣਾ ਤੁਹਾਨੂੰ ਬਿਹਾਈਂਡ ਦਾ ਸੀਨ ਵੀ ਕਿਸ ਤਰ੍ਹਾਂ ਤਿਆਰ ਕੀਤੀ ਜਾਂਦੀ ਹੈ ਵੀਡੀਓ।
ਬਾਅਦ ਮੰਨ ਕੇ ਹਾਂ ਜੀ।
ਕਿ ਨਹੀਂ ਉਸਤਾਦ? ਸਹੀ ਹੈ। ਚਲੋ ਚਲੋ।
ਫਿਰ ਆਪਾਂ ਇਹ
ਆ ਸਾਰੀ ਟੀਮ ਆਪਣੀ।
ਕਿੱਥੋਂ ਪਊਗੀ ਖੜ ਕੇ?
ਤੇ ਆ ਲੈ।
ਹਾਂ ਹਾਂ, ਠੀਕ ਹੈ।
ਦੇਖੋ ਸਾਡੇ ਬੰਦੇ ਤਿਆਰ ਨੇਗੇ, ਓਕੇ ਹੋ ਗਿਆ ਹੁਣ। ਦੇਖ ਦੇਖ ਦੇਖ, ਤੇ ਹਟਦਾ ਇਹ। ਚਲੋ ਦੇਖਦੇ ਹਾਂ ਆਪਾਂ ਅੱਗੇ ਕੀ ਬਣਦਾ।
ਆ ਨੇੜਿਓਂ ਦਿਖਾਈ ਜਿਸ ਨੂੰ, ਨੇੜਿਓਂ ਇੱਥੋਂ ਜਮਾ ਨੇੜਿਓਂ ਐ ਗੱਲਾਂ ਬਾਤਾਂ ਕਰਦੀ ਨੂੰ ਇਧਰੋਂ ਆਇਆ ਹਾਂ।
ਹਾਂ ਹਾਂ ਹਾਂ, ਮਾੜਾ ਜਿਹਾ ਇੱਥੇ ਕਰ ਹੋਵੋ ਵਾਰਮ ਅਪ। ਤੂੰ ਨਾ ਬਾਹਲੇ ਬੱਲੀ ਸਲਾਈਆਂ ਮਾਰ, ਤੂੰ ਨਾ ਮਾਰ ਇੰਨੀਆਂ।
ਓਏ।
ਉਮਰ ਦੇ ਹਿਸਾਬ ਨਾਲ ਤਾਂ ਐਂ ਲੱਗਦਾ ਜਿਵੇਂ ਸਾਬਕਾ ਫੌਜੀਆਂ ਨੂੰ ਦੁਬਾਰੇ ਭਰਤੀ ਕਰਦੇ ਹੋਏ।
ਉਮਰ ਦੇ ਹਿਸਾਬ ਨਾਲ ਤਾਂ ਥੋੜੇ ਜਿਹੇ ਇਹ ਆਪਣੇ ਵੱਡੇ ਨੇ ਫੌਜੀ ਸਾਹਿਬ। ਤੇ ਬਾਕੀ ਆਪਾਂ ਦੇਖਦੇ ਹਾਂ ਕੀ ਬਣਦਾ ਇਹਨਾਂ ਦਾ। ਹੁਣ ਇਹਨਾਂ ਦੀ ਰੇਸ ਲਵਾਉਣੀ ਆਪਾਂ ਨੇ ਜੀ, ਬਿੰਦਰ ਤੇ ਪਾਲੀ ਦੀ। ਹਾਂਜੀ ਪਾਲੀ ਜੀ, ਓਕੇ ਹੋ? ਓਕੇ ਟਿੰਡਾ ਜੀ। ਇਹ ਪਾਲੀ ਦਾ ਨਾਂ ਕਰੈਕਟਰ ਚ ਟਿੰਡਾ ਜੀ ਰੱਖਿਆ ਆਪਾਂ ਨੇ। ਹੈ ਜੀ ਆਪਣੇ ਵਾਲੇ ਟਿੰਡਾ ਜੀ। ਆਹ ਜੁਗਾੜ ਬਣਾਇਆ ਡੰਡਾ ਜਿਹਾ, ਤੂੰ ਹੀ ਟੱਪਣਾ ਹੈਗਾ। ਤੇ ਦੇਖਦੇ ਹਾਂ ਕੀ ਬਣਦਾ। ਆ ਜਾਓ ਕਿਰਾਂ, ਆ ਜਾਓ। ਚਲੋ ਚਲੋ, ਚੱਲ ਚੱਲ।
ਚਲੋ।
ਚੱਲ ਚਲੋ ਯਾਰ। ਆ ਆ ਆ ਆ।
ਆਹਾ ਹਾ ਹਾ ਹਾ, ਦੇਖੋ ਜੀ।
ਲੈ ਵੀ ਮਿੱਤਰੋ।
ਟਿੰਡਾ ਜੀ, ਕਿਆ ਬਾਤਾਂ ਦੇਖੋ ਜੀ।
ਦੇਖ ਦੇਖ।
ਹੱਸਣਾ ਇਹ ਕਿ ਨਹੀਂ ਹੱਸਦੇ ਬਾਈ?
ਕੋਈ ਨਹੀਂ ਤਾਂ ਹੂੰ।
ਇੱਕ ਇੱਕ ਗੁੱਸੇ ਵਾਲਾ ਸ਼ਾਟ ਬਣਾਓ ਬੱਲੀ।
ਹਾਂ।
ਇੱਕ ਦੂਜੇ ਚ ਅੱਖਾਂ ਚ ਅੱਖਾਂ ਪਾ ਕੇ ਗੇੜਾ ਦਿਓ, ਅੱਖਾਂ ਚ ਅੱਖਾਂ ਪਾ ਕੇ ਗੇੜਾ ਦਿਓ।
ਸਿਰਾ ਰੀਅਲ ਲੋਕੇਸ਼ਨ ਬੰਬ ਹੈ।
ਪਾਲੀ।
ਉਹ ਮਗਰ ਭੈਣ ਦੇ ਯਾਰ ਦਾ ਪਾ ਕੇ ਦੇ ਦਿੰਦੀ ਯਾਰ ਮਗਰ।
ਪਾਲੀ।
ਇਹ ਯਾਰ ਮਗਰ ਇਹਨਾਂ
ਇੱਕ ਦੂਜੇ ਦੀਆਂ ਅੱਖਾਂ ਚ ਅੱਖਾਂ ਪਾ ਕੇ ਨਾ ਐ ਪੂਰਾ ਗੁੱਸੇ ਵਾਲਾ ਉਹ ਦਿਖਾਓ।
ਨਹੀਂ, ਗੱਠ ਨਾ ਦਿਓ ਤੁਸੀਂ, ਗੱਠ ਤਾਂ ਮੂਹਰੇ ਦਿਓ ਲਿਆ ਕੇ ਇਹਨੂੰ।
ਪਤਾ ਦਿਖਦਾ ਹੈ।
ਤੁਸੀਂ ਕਹੋਗੇ ਪਤਾ ਨਹੀਂ ਵੀ ਕੀ ਚੱਲ ਰਿਹਾ ਇਹ ਸਿਸਟਮ।
ਹਨਾ ਬਾਈ? ਹੈ ਪਾਲੀ ਬਾਈ ਜੀ? ਆਵਾਜ਼ ਆ ਚੱਕਦਾ ਫੁੱਲ ਦੇਖੀ ਮੇਰੇ ਤਾਂ।
ਇਹ ਤੁਹਾਨੂੰ ਵੀਡੀਓ ਜਦੋਂ ਆਈ ਫਿਰ ਪਤਾ ਲੱਗੂ ਵੀ ਕਿਸ ਚੀਜ਼ ਤੇ ਆਪਾਂ ਵੀਡੀਓ ਬਣਾਈ ਆ ਇਹ, ਠੀਕ ਹੈ ਨਾ ਜੀ? ਆਹ ਕਮੈਂਟਰੀ ਸਾਹਿਬ ਬਣਾਤੇ ਆਪਾਂ ਨੇ।
ਤੇ ਕਾ ਬਾਈ ਖੜਾ ਹੈਗਾ ਰੁੱਖਾਂ ਤੋਂ, ਹਨਾ ਬਾਈ? ਰੁੱਖਾਂ ਤੋਂ ਆ?
ਹਾਂਜੀ ਹਾਂਜੀ, ਸੰਦੀਪ ਬਟਰੁੱਖਾਂ ਵੀਰੇ।
ਹਾਂਜੀ ਬਾਈ,
ਹਾਂਜੀ, ਇਹ ਦੋਨੇ ਬਟਰੁੱਖਾਂ ਤੋਂ ਨੇ, ਇਹ ਆਪਣਾ ਭਰਾ ਹੈਗਾ।
ਬਾਈ ਨਾਲ ਮੌਕਾ ਮਿਲਿਆ।
ਚੱਲ ਬਾਬੇ ਖੜ ਜਾ, ਜਾ ਫਿਰ ਨਹੀਂ ਕਾਪੀ ਆਹ।
ਪਹਿਲਾਂ ਛੋਟਾ ਹੀ ਹੈ ਨਾ।
ਆਪਣਾ ਹੀ ਮਾੜਾ ਜਿਹਾ। ਨਹੀਂ, ਉਹ ਤਾਂ ਖਾਦੀ ਪੀਤੀ ਚ ਕਹਿਤਾ ਹੋਊਗਾ। ਦੁਬਾਰੇ ਕਰ। ਨਹੀਂ, ਉਹ ਤਾਂ ਖਾਦੀ ਪੀਤੀ ਚ ਕਹਿਤਾ ਹੋਊ। ਸਾਹ ਚੜ ਕੇ ਕਰੂੰਗਾ ਮੈਂ। ਉਹ ਤਾਂ ਖਾਦੀ ਪੀਤੀ ਚ ਕਹਿਤਾ ਹੋਊ। ਚਲੋ ਫਿਰ ਠੀਕ ਹੈ, ਦੁਬਾਰੇ।
ਠੀਕ ਹੈ, ਹਾਂ ਹਾਂ, ਇੱਧਰ ਨੂੰ ਜਾਵਾਂਗੇ ਚੰਗਾ, ਅਸੀਂ ਇੱਧਰ ਨੂੰ ਜਾਵਾਂਗੇ, ਐਂ ਵੀ ਵਗ ਜਾਂਗੇ। ਠੀਕ ਹੈ, ਚੱਲ ਤੂੰ ਅੱਜ ਤਾਂ ਮੇਰੇ ਨਾਲ ਚੱਲ, ਤੈਨੂੰ ਦਵਾਈ ਦਵਾ ਕੇ ਲਿਆਉਣੀ ਆ ਪਤਲੇ ਹੋਣ ਦੀ। ਅੱਗੇ ਤੋਂ ਤੈਨੂੰ ਕੈਸ਼ ਔਨ ਡਿਲੀਵਰੀ ਦਵਾ।
ਚੱਲ ਚੱਲ
ਚੱਲ ਤੈਨੂੰ ਮੈਂ ਹਾਂ, ਚੱਲ ਤੈਨੂੰ ਪਤਲੇ ਹੋਣ ਦੀ ਦਵਾਈ ਦਵਾਵਾਂ।
ਪਤਲੇ ਹੋਣ ਦੀ ਦਵਾਈ ਦਵਾਉਣੀ ਆ।
ਐਕਟੀ ਵਗ ਚੱਲ, ਅੱਗੇ ਤੋਂ ਕੈਸ਼ ਔਨ ਡਿਲੀਵਰੀ ਮੰਗਾ ਲਿਆ ਕਰਾਂਗੇ। ਚੱਲ ਬਾਈ।
1, 2, 3।
ਚੱਲ ਤੈਨੂੰ ਪਤਲੇ ਹੋਣ ਦੀ ਦਵਾਈ ਦਵਾ।
2, 3।
ਚੱਲ ਤੈਨੂੰ ਉੱਥੇ ਲੈ ਕੇ ਜਾਵਾਂ।
ਇੱਥੇ ਜੋੜਦੇ ਜਾਂਦੇ ਹੋ ਯਾਰ, ਕਿਉਂ ਦੁਬਾਰਾ ਦੰਦ ਨਾ ਕੱਢਿਆ ਕਰੋ ਤਾਂ।
ਇੱਕ ਮਿੰਟ, ਕੋਈ ਨਾ ਕੋਈ ਨਾ ਕੋਈ ਨਾ। ਚੱਲ ਮੈਂ ਲੈ ਕੇ ਜਾਵਾਂ, ਕੀ ਕਹਿ ਸੀ ਭਾਬੀ?
ਬਾਂਹ ਫੜ ਕੇ ਤੂੰ ਕਹ ਚੱਲ ਮੈਂ ਤੈਨੂੰ ਲੈ ਕੇ ਚੱਲਦੀ ਆ।
ਠੀਕ ਆ।
ਬਸ ਐ ਕੈਮਰੇ ਤੋਂ ਆਊਟ ਹੋ ਜਾਣਾ। ਕੱਪੜੇ ਪਾ, ਮੈਂ ਤੈਨੂੰ ਲੈ ਕੇ ਚੱਲਾਂ।
ਤੂੰ ਬਾਈ ਕੈਮਰਾ ਖੜਾ ਕੇ ਰੱਖੀ।
ਤੂੰ ਉਹਦੀ ਨਾ ਕੱਟੀ, ਜਦੋਂ ਅਸੀਂ ਸਾਡੀਆਂ ਗੱਲਾਂ ਹੁੰਦੀਆਂ ਜਾਣਗੀਆਂ ਕਿਤੇ ਉਹਦੀ ਕੱਟਦੇ।
ਲੋਕੇਸ਼ਨ ਵੀ ਇੱਥੇ ਹੀ ਰੱਖੀ, ਆਪੇ ਹੀ ਲੰਘ ਜਾਣਗੇ ਇਹ।
1, 2, 3।
ਚੱਲ ਤੂੰ ਕੱਪੜੇ।
ਕੋਈ ਨਾ ਕੋਈ ਨਾ ਕੋਈ ਨਾ।
1, 2, 3।
ਚੱਲ ਤੂੰ ਕੱਪੜੇ ਪਾ, ਤੈਨੂੰ ਲੈ ਕੇ ਜਾਵਾਂ।
ਇੱਧਰ।
ਲੈ ਕੇ ਜਾਊਂ, ਤੂੰ ਚੱਲ ਤਾਂ ਸਹੀ।
ਠੀਕ ਆ ਯਾਰ।
3।
ਪਰਸੋਂ ਤਾਂ ਤੂੰ ਕਹਿੰਦਾ ਸੀ ਮੈਂ ਫੱਟੇ ਚੱਕ ਦੂੰ। ਅੱਗੇ ਤੋਂ ਕੈਸ਼ ਦੀ ਵੀ ਕਰਕੇ ਆਉਣ ਲੈ ਮੈਂ ਕਹਿਣਾ ਔਖਾ ਲੱਗੂ।
ਇੱਕ ਮਿੰਟ, ਇਹਨੂੰ ਸੌਖਾ ਕਰ। ਘੈਂਟ ਲੱਗਦਾ ਨਾ ਇਹ, ਹੁਣ ਦੇਖੀ ਆ ਦੁਬਾਰੇ ਵੀ ਉਹ ਚ ਪੈ ਪੈ ਨੂੰ ਐ ਕਹਤਾ।
ਅੱਗੇ ਕੀ ਤੇਰੇ ਝੰਡੇ ਝੂਲਦੇ ਤੀ ਹੋ ਗਿਆ ਹਨਾ, ਝੰਡੇ ਝੂਲਦੇ ਦੀ।
ਆ ਬਣ ਗਿਆ ਜੀ ਸਾਡਾ ਅਫਸਰ, ਜਿੱਤ ਗਿਆ ਇਹ ਬਿੰਦਰ ਜੀ। ਠੀਕ ਹੈ ਜੀ, ਇਹਨੂੰ ਦੇਤੀ ਟਰਾਫੀ ਟਰੂਫੀ ਦੇਤੀ ਇਹਨੂੰ, ਤੇ ਪਾਲੀ ਨੂੰ ਹਰਾਤਾ ਇਹਨੇ ਅੱਜ।
ਤੂੰ ਮਾੜਾ ਜਿਹਾ ਹਨਾ।
ਮੇਰੀ ਫੋਟੋ ਖਿੱਚ ਦੇ।
ਫੋਟੋ ਖਿੱਚਾਂ ਵੀਰੇ? ਲਓ ਜੀ, ਫੋਟੋ ਖਿੱਚ ਦਿੰਦੇ ਆਪਾਂ। ਲੈ ਫੜਾਓ।
2000 ਰੁਪਏ ਖਰਾਬ ਕਰਤਾ ਐਂਟਰੀ 'ਚ।
ਮੇਰਾ ਤਾਂ ਐਂਟਰੀ ਫੀਸ ਦਾ 1000
ਐ ਟੇਢਾ ਕੈਮਰਾ ਕਰਕੇ ਖਿੱਚੀ ਚੰਗਾ।
ਹਾਂ ਹਾਂ।
ਉਹ ਸੀਨ ਘੈਂਟ ਬਣ ਗਿਆ ਦੀ ਹਨਾ।
ਪੂਰਾ ਘੈਂਟ ਸਿਰੇ ਦਾ ਸੀਨ।
ਇਹ ਹੁਣ ਇਹਨੇ ਮੰਨਣਾ ਨਹੀਂ।
ਚੱਲ ਦੇਖ ਲਿਓ ਕਿੱਥੇ ਰੱਖਣਾ।
ਲਾਊ ਉਸੇ ਨੂੰ, ਤੂੰ ਦੇਖ ਲਈ ਲਾਊ ਉਸੇ ਨੂੰ ਅਸੀਂ।
ਸਾਰਾ ਟਾਪ ਗੇਅਰ
ਤੈਨੂੰ ਦੱਸ ਦੇਣਾ, ਗਾਰੰਟੀ ਆ।
ਪਹਿਲਾਂ ਤੂੰ ਮੈਨੂੰ ਐ ਕਹਿੰਦਾ ਵੀ ਚੱਲ ਹੁਣ ਆ ਜਾ ਕੇ ਝਾਂਜਰਾਂ ਪਾਈਆਂ ਨੇ।
ਪਤਾ ਹੀ ਨਹੀਂ ਹੁੰਦਾ। ਹਾਂ ਬਿੰਦਰ।
ਮੈਂ ਕਿਹਾ ਖੜ ਜਾ ਹੁਣ, 1 2 3 ਤਾਂ ਗਿਣ ਦੇਣ ਦੇ, ਉਸ ਤੋਂ ਬਾਅਦ ਜਦੋਂ ਇਹਨੇ 1 2 3 ਗਿਣਤਾ ਬਿੰਦਰ ਭੱਜੂਗਾ।
ਆ ਜਾ ਮੇਰੇ ਸਰਦਾਰਾ, ਟਾਪ ਗੇਅਰ ਪਾਉਣਾ ਜੇ ਪਹਿਲਾਂ ਨਾ ਜਿੱਤਣਾ।
ਟਾਪ ਗੇਅਰ ਲਾ ਦੇ, ਆ ਜਾ ਆਪਾਂ ਨਾਮ ਚੱਕਣਾ। ਐਂ ਕਹਿਣਾ ਤਾਂ ਬਸ ਠੀਕ ਹੈ। ਮੈਂ ਕਹੂੰ, ਹਾਂ, ਮੈਂ ਕਹੂੰ ਆਈ ਤਾਂ ਜਾਨਾ ਮੈਂ ਹਨਾ।
ਉਦੋਂ ਬਾਅਦ ਵੀਰੇ ਤੁਸੀਂ ਕੀ ਕਰਿਓ?
ਆਈ ਦਾ ਇਹਨਾਂ ਤੁਸੀਂ ਕਹਿੰਦੇ ਦੁਬਾਰਾ ਵੀ ਜਹਾਜ਼ ਬਣ ਜਾ, ਮੈਂ ਕਹੂੰਗੀ ਹਾਂ ਬਣ ਜਾ ਜਹਾਜ਼ ਬਣ ਜਾ।
ਹਾਂ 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 ਹਾਂ, ਕਹ ਜਹਾਜ਼ ਬਣ ਜਾ ਜੇ ਨਾਮ ਚੱਕਣਾ, ਮੈਨੂੰ ਚੱਕ ਨਾਮ, ਫਿਰ ਮੇਰੇ ਵਿੱਚ
ਸਹੀ ਕਹਿਣਾ।
ਪਾਲੀ, ਪਾਲੀ, ਇੱਥੇ ਤੂੰ ਕਹੀਂ ਫਿਰ ਬਣ ਜਾ ਜਹਾਜ਼। ਇਹ ਭਾਬੀ ਕਹੂ ਬਣ ਜਾ ਜਹਾਜ਼ ਕਰਾਂ, ਬਣ ਜਾ ਐਂ।
ਕੀ ਕਹੂੰ ਮੈਂ?
ਹਾਂ ਹਾਂ
ਤੂੰ ਬਈ ਜਦੋਂ ਪਤਾ ਕੀ ਕਰੇਗਾ, ਜਦੋਂ ਕਹਤਾ ਬਣ ਜਾ ਜਹਾਜ਼ ਹਨਾ, ਤੇ ਤੂੰ ਕਹ ਵੀ ਬਣ, ਇਹ ਕਹੂਗੀ ਬਣ ਜਾ ਜਹਾਜ਼, ਤੂੰ ਉਦੋਂ ਬਾਅਦ ਮੰਨ ਕੇ ਚੱਲ 1 2 3 ਨਾਂਗਣੀ ਸਿੱਧੀ ਸੀਟੀ ਮਾਰਦੀ ਨਾਲੇ ਛੱਡ ਕੇ।
ਉੱਚੀ ਮਾਰਿਆ ਕਰ।
ਮੈਂ ਇਹਦੇ ਵਿੱਚ ਆ ਕੇ ਜਦੋਂ ਬੱਚੇ ਚੱਕ ਨਾਮ
ਥੋੜ੍ਹਾ ਜਿਹਾ ਸਰੀਰ ਦੀ ਵੀ ਉਹ ਕਰਿਆ ਕਰਨਾ।
ਹੱਥ ਨਾਲ ਉਂਗਲ ਨਾ ਧਰ ਉਹਦੇ ਤੇ। ਉਹ ਸੀਟੀ ਦਾ ਆਪਾਂ ਡੁਪਲੀਕੇਟ ਲਾ ਦਾਂਗੇ ਯਾਰ।
ਹਾਂ ਹਾਂ, ਰਿਐਕਸ਼ਨ ਤਾਂ ਦੇਵੇ ਨਾ ਉਵੇਂ ਪਾਲੀ।
ਕਲਾਈਮ ਦੀ ਜ਼ਿਆਦਾ ਜ਼ਰੂਰੀ ਆ।
ਪਾਲ, ਉਵੇਂ ਰਿਐਕਸ਼ਨ ਤਾਂ ਦੇਵੇ ਬਾਈ, ਜਿਵੇਂ ਸੀਟੀ ਮਾਰ ਦਿੰਦੇ ਆ ਜੇ।
ਆਪਾਂ ਨਾਮ ਜਿੱਤਣਾ, ਮੈਂ ਸਹੀ ਕਹਿਣਾ ਨਾ? ਆ ਜਾ।
ਆ ਜਾ ਮੇਰੇ ਸਰਦਾਰਾ, ਟਾਪ ਗੇਅਰ ਲਾ ਦੇ, ਆਪਾਂ ਨਾਮ ਚੱਕਣਾ ਹੈ।
ਨਾਮ ਚੱਕਣਾ।
ਚੱਕਣਾ।
ਚੱਕਣਾ ਜਿੱਤਣੇ 'ਚ ਫਰਕ ਆ।
ਹੈ।
ਚੱਕਣਾ ਇੱਕੋ ਹੀ ਗੱਲ ਹੁੰਦੀ ਆ ਉਹ ਤਾਂ। ਚੱਲ ਐ ਚੱਕਣਾ ਕਿਹਾ ਕਿਹਾ ਜਾਊ, ਵਧੀਆ ਹੀ ਲੱਗਦਾ ਕਹਿਣ ਚ। ਨਾਮ ਚੱਕਣਾ ਵੀ ਕੱਪ ਨਹੀਂ, ਕੱਪ ਨਹੀਂ ਕਹਿੰਦੇ।
ਜਿੱਤਣਾ ਹੈ ਨਾ। ਤੇ ਉਸ ਤੋਂ ਬਾਅਦ ਮੈਂ ਤੈਨੂੰ ਖੜ ਜਾ ਯਾਰ, ਹੁਣ ਮੇਰੀ ਗੱਲ ਸੁਣ ਲੈ। ਮੈਂ ਇਹ ਕਰੂ 1 2 3, ਮੈਂ ਕਰੂ ਖੜ ਜਾ 1 2 3 ਤਾਂ ਗਿਣ ਦੇਣ ਦੇ। ਇਹਨੇ 1 2 3 ਗਿਣਤਾ ਉਸ ਤੋਂ ਬਾਅਦ ਹਨਾ, ਤੇ ਇਹ ਹਜੇ 1 2 3 ਗਿਣੂਗਾ ਨਹੀਂ। ਤੂੰ ਮੰਨ ਕੇ ਚੱਲ ਕਹਿ ਰਿਹਾ ਇੱਕ, ਤੂੰ ਬਿਜਲੀ ਦਾ ਕੀ ਕਹੇਂਗੀ? ਆ ਜਾ ਮੇਰੇ ਸਰਦਾਰਾ, ਟਾਪ ਗੇਅਰ ਲਾ ਦੇ ਜੇ ਨਾਮ ਚੱਕਣੇ ਦਾ ਤਾਂ ਕਹਿਤਾ। ਮੈਂ ਕਹੂੰ ਅੱਜ ਤਾਂ ਜਾਨਾ, ਹੋਰ ਮੈਂ ਜਹਾਜ਼ ਬਣ ਜਾ, ਜਹਾਜ਼ ਹੀ ਬਣਨਾ ਪਊ ਜੇ ਨਾਮ ਚੱਕਣਾ ਹੈ। ਫੇਰ ਕੀ ਕਰਿਆ ਜਦੋਂ ਯਾਰ ਆਹ ਚੀਜ਼ ਇੱਥੋਂ ਕੱਢ ਦੇ ਬਾਬੇ।
ਕਦੋਂ ਦੇਵਾਂਗੇ ਤਾਂ?
ਹਾਂਜੀ।
1 2 3 ਝੰਡੀ ਲੈ ਕੇ ਸਟਾਰਟ ਹਨਾ।
ਹਾਂ।
ਇਹ ਤਾਂ ਮੇਰੇ ਵਾਲਾ ਇੱਥੋਂ ਕੱਢ ਦੀ ਤੂੰ।
ਠੀਕ ਹੈ।
ਖੜ ਜਾ, ਇਹ ਖੜ ਜਾ, 1 2 3 ਤਾਂ ਗਿਣ ਦੇਣ ਦੇ। ਤੇ ਉਸ ਤੋਂ ਬਾਅਦ ਕੀ ਕਰਨਾਗਾ, ਸਾਡੀ ਗੱਲ ਹੋ ਰਹੀ ਹੈਗੀ ਉਰੇ। ਇਹ ਕਹ ਤੂੰ ਆ ਜਾ ਮੇਰੇ ਸਰਦਾਰਾ, ਟਾਪ ਗੇਅਰ ਲਾ ਦੇ ਜੇ ਨਾਮ ਚੱਕਣਾ। ਮੈਂ ਤੈਨੂੰ ਅੱਜ ਤਾਂ ਜਾਨਾ, ਹੋਰ ਮੈਂ ਜਹਾਜ਼ ਬਣ ਜਾ। ਤੂੰ ਉਦੋਂ ਬਾਅਦ ਜਹਾਜ਼ ਹੀ ਬਣਨਾ ਪਊ ਜੇ ਨਾਮ ਚੱਕਣਾ ਹੈ। ਉਦੋਂ ਬਾਅਦ ਤੂੰ ਇਹ ਗੱਲ ਕਹੀਂ 1 2 3, ਮੈਂ ਫਿਰ ਇਹਦੇ ਵਿੱਚ ਆ ਕੇ ਵੱਜੂ, ਮੈਨੂੰ ਚੱਕ ਨਾਮ।
ਹੂੰ।
ਬਸ।
ਠੀਕ ਹੈ, 1 2 3 ਨਹੀਂ ਕਹਾਂਗਾ।
ਹਾਂ, 1 2 3 ਕਹਿ ਕੇ ਸੀਟੀ ਮਾਰ ਦੀ। ਚਲੋ ਵੀਰੇ।
ਚਲੋ ਬਈ, ਅੱਗੇ ਦਿਖਾਉਣੇ ਆ ਤੁਹਾਨੂੰ।
ਪਹਿਲਾ ਨਾਮ ਤਾਂ ਆਪਾਂ ਹੀ ਚੱਕਣਾ।
ਠੀਕ ਹੈ, ਤੇ ਮੈਂ ਤੈਨੂੰ ਕਹੂੰਗਾ ਵੀ ਮੈਂ ਖੜ ਜਾ, ਮੈਂ ਕੀ ਹੁਣ ਜਹਾਜ਼ ਬਣ ਜਾ, ਕਹਿ ਜੇ ਨਾਮ ਚੱਕਣਾ ਜਹਾਜ਼ ਹੀ ਬਣਨਾ ਪਊ, ਬਸ ਇੰਨੀ। ਮੈਂ ਤੈਨੂੰ ਚੱਕ ਨਾਮ ਫਿਰ।
ਨਾ ਉਧਰੋਂ ਛਾਲ ਮਾਰ ਕੇ ਕੈਮਰਾ ਆਊਟ ਹੋ ਜਾ।
ਤੂੰ ਕੈਮਰੇ ਤੋਂ ਆਊਟ ਹੋ ਜੀ, ਇੱਧਰ ਹੋ ਜੀ ਫਿਰ ਇੱਧਰ। ਵਧੀਆ ਮਾਰਿਓ ਸੀਟੀ ਜੀ।
ਕੋਈ ਨਾ ਕੋਈ।
ਪੂਰੀ ਉੱਚੀ ਮਾਰੀ ਯਾਰ ਸੀਟੀ, ਚੰਗਾ।
ਹਾਂ, ਇਹ ਨਾ ਕੱਚੀ।
ਮੈਂ ਕਦੋਂ ਬੋਲਣਾ ਜੀ?
ਨਹੀਂ ਛੱਡਦਾ।
ਹੈ, ਉਹ ਤਾਂ ਤੁਸੀਂ ਬੋਲ ਹਟੇ।
ਓਕੇ।
ਉਹ ਤਾਂ ਤੁਸੀਂ ਪਹਿਲਾਂ ਕਹਿਤਾ ਵੀ ਤੁਸੀਂ ਅੱਜ ਫੇਰ ਮੰਨ ਕੇ ਰਿਕਾਰਡ ਟੁੱਟਣਗੇ। ਉਹ ਤੁਸੀਂ ਗੱਲ ਪਹਿਲਾਂ ਕਹਿਤੀ ਇਹਦੇ ਚ ਹਨਾ।
ਹਾਂਜੀ, ਹਾਂ। ਅੱਛਾ ਅੱਛਾ।
ਹੂੰ ਹੂੰ ਤੇ ਬਸ ਜਾਂ ਫਿਰ ਠੀਕ ਹੈ ਨਾ, ਤੂੰ ਜਦੋਂ ਮੈਂ ਕਹਤਾ 1 2 3 ਤਾਂ ਬੋਲ ਰਹੇ ਸਟਾਰਟ, ਜਦੋਂ ਮੈਂ ਸਟਾਰਟ ਕਰਿਆ ਤੂੰ ਮੈਨੂੰ ਕਹਿੰਦੀ ਕਹੀ ਜਾਈਂ ਆ ਜਾ ਸਰਦਾਰਾ ਟਾਪ ਗੇਅਰ ਲਾ ਦੇ, ਆ ਜਾ।
ਇੱਕ ਵਾਰ ਚ ਹੀ ਕਹਿਣਾ ਜੀ?
ਹਾਂ ਹਾਂ, ਆ ਜਾ ਸਰਦਾਰਾ ਟਾਪ ਗੇਅਰ ਲਾ ਦੇ, ਆਪਾਂ ਨਾਮ ਚੱਕਣਾ ਹੈ। ਬਸ ਆ ਜਾ ਸਰਦਾਰਾ ਟਾਪ ਗੇਅਰ ਲਾ ਦੇ, ਆਪਾਂ ਨਾਮ ਚੱਕਣਾ ਹੈ। ਠੀਕ ਹੈ।
ਬਸ ਪਹਿਲਾਂ ਮੈਂ ਕਹਿਣਾ ਆ ਜਾ, ਤੇ ਤੇਰੇ ਕੀ ਝਾਂਜਰਾਂ ਪਾਈਆਂ ਨੇ।
ਹਾਂ ਹਾਂ ਹਾਂ, ਆ ਚੱਲ ਹੁਣ ਤੇਰੇ ਕੀ ਝਾਂਜਰਾਂ ਪਾਈਆਂ ਨੇ। ਮੈਂ ਕਹੂੰ ਖੜ ਜਾ 1 2 3 ਤਾਂ ਕਹਿ ਦੇਣ ਦੇ। ਮੈਂ ਉੱਥੇ ਐਂ ਕਰੀ ਜਾਂਦਾ, ਖੜ ਜਾ 1 2 3 ਤਾਂ ਕਹਿ ਦੇਣ ਦੇ ਐਂ। ਠੀਕ ਹੈ, ਤੂੰ ਕਹਿ ਜਦੋਂ ਤੂੰ ਕਹਤਾ 1 2 3, ਤੂੰ ਵਿੱਚ ਵਿੱਚ ਦੀ ਉਹਦੇ ਕਹਿ ਦੀ ਕਹ ਆ ਜਾ ਸਰਦਾਰਾ ਭੱਜ ਕੇ, ਆਪਾਂ ਨਾਮ ਚੱਕਣਾ ਹੈ। ਹੈਂ, ਮੈਂ ਕਹਦੂੰਗਾ ਆ ਅੱਜ ਤਾਂ ਜਾਨਾ ਮੈਂ ਹੋਰ ਜਹਾਜ਼ ਬਣ ਜਾ ਹੈ। ਤੂੰ ਕਹੀਂ ਜਹਾਜ਼ ਹੀ ਬਣਨਾ ਪਊ ਜੇ ਨਾਮ ਚੱਕਣਾ। ਮੈਂ ਕਿਹਾ ਚੱਕ, ਬਸ ਮੈਂ ਇਹਦੇ ਪਿੱਛੇ ਡਿੱਗ ਪਊਗਾ।
ਲਓ ਚੱਕਣ ਆ ਜਾਣਗੇ।
ਹਾਂ, ਇਹ ਤੋਂ ਬਾਅਦ ਸਾਰਾ ਕਲੋਜ਼ ਆਊਟ ਹੋ ਜਾਊਗਾ ਇਹ ਕੈਮਰੇ ਤੋਂ ਜਦੋਂ ਮੈਂ ਡਿੱਗ ਪਿਆ ਵੀਰੇ, ਠੀਕ ਹੈ?
ਜੇ ਇੰਨਾ ਬਹੁਤ ਕੰਮ ਆ ਦੋਨੇ ਡੰਡੇ।
ਉਹ ਉੱਥੇ ਡਿੱਗਣਾ ਚਾਹੀਦਾ ਲੱਭਰ ਦਾ।
ਉਹ ਪਰਾਂ ਵਾਲੇ ਪਾਸੇ।
ਹਾਂ, ਉਹ ਹਿਸਾਬ ਨਾਲ ਬਣਾਈ ਹੁਣ ਤੂੰ ਚੱਲੀ ਜਾ ਕੋਈ ਜ਼ਿਆਦਾ।
ਬਾਈ ਨੂੰ ਤਿਆਰੀ ਕਰ ਰਹੇ ਆ।
ਇੱਧਰਲੀ ਸਾਈਡ ਉਹ ਕਰ ਰਹੇ ਹੋਗੇ।
ਹਾਂ, ਆਪਦਾ ਉਹ ਨਾਮ ਨੂੰ।
ਹਾਂ, ਨਾਮ ਦੇ ਰਹੇ ਹੋਗੇ।
ਉਧਰ ਨਾਮ ਦੇ ਰਹੇ ਹੋਣਗੇ ਇਹ।
ਹੈਂ, ਤੇ ਤੂੰ ਪਤਾ ਕੀ ਹੈ, ਕਰਾਤੀ ਮੇਰੀ ਬੇਇੱਜ਼ਤੀ। ਮੈਂ ਕਹੂੰ ਅੱਗੇ ਕੀ ਤੇਰੇ ਝੰਡੇ ਝੂਲਦੇ ਨੇ।
ਮੈਂ ਤੇਰੇ ਲਵੋਂ ਦੀ ਐਂ ਕਰਦਿਆ ਕਰਾਂ ਕੇ।
ਹਾਂ ਹਾਂ।
ਹਨਾ।
ਹਾਂ।
ਤੂੰ ਜਿੱਤ ਗਿਆ ਨਾ ਵੀਰੇ।
ਗੱਲ ਸੁਣੋ ਹੁਣ ਇਕੱਠੇ।
ਹਾਂ, ਚੜਾਉਣਾ ਤਾਂ ਹੈਗਾ ਇਹਨੂੰ ਐ ਜੇ ਪੂਰਾ ਕਰਕੇ ਵੀ ਆ ਜਿੱਤ ਗਿਆ ਐ।
ਹਾਂ, ਤੂੰ ਐ ਮੰਨ ਕੇ ਚੱਲ, ਐ ਕਰਦੀ ਨਹੀਂ ਹੈਗਾ ਵਰਤ।
ਪਰਾਂ ਵਾਲੇ ਪਾਸੇ ਵੀ ਉਧਰ।
ਉਹ ਤੁਸੀਂ ਮੈਨੂੰ ਚੱਕਿਓ ਵੀ, ਪਤਾ ਕਿਹੜੇ ਸੀਨ 'ਚ ਚੱਕਣਾਗਾ? ਜਦੋਂ ਮੈਂ ਮੰਨ ਕੇ ਚੱਲ ਮੈਂ ਕਹਤਾ ਵੀ ਕਰਾਤੀ ਮੇਰੀ ਬੇਇੱਜ਼ਤੀ, ਮੈਂ ਕਹਿੰਦਾ ਅੱਗੇ ਕੀ ਤੇਰੇ ਝੰਡੇ ਝੂਲਦੇ ਨੇ।
ਇੱਥੋਂ ਚੱਕ ਲਈਏ।
ਹੈ, ਤੁਸੀਂ ਮੈਨੂੰ ਇਹ ਆਪਦਾ ਇਹਦਾ ਅੱਡ ਸੀਨ ਆ ਜਾਊਗਾ। ਉਦੋਂ ਬਾਅਦ ਤੈਨੂੰ ਕਿਹਾ ਤੀ, ਤੁਸੀਂ ਫਿਰ ਮੈਨੂੰ ਚੱਕ ਲਿਓ। ਉਹ ਇਹ ਤੋਂ ਬਾਅਦ ਜਦੋਂ ਇਹ ਆਪਦਾ ਆ ਜੂ ਐ, ਉਦੋਂ ਬਾਅਦ ਤੁਸੀਂ ਮੈਨੂੰ ਆ ਕੇ ਚੱਕ ਲਿਓ ਸੀਨ 'ਚ, ਠੀਕ ਹੈ ਵੀਰੇ?
ਵਿੱਚ ਹੀ ਨਾ ਜਿਹਨੂੰ ਚੱਕਣ।
ਹਾਂ, ਜਦੋਂ ਆਹ ਸੀਨ ਚ ਆਉਣਾ ਤੁਸੀਂ, ਅੱਗੇ ਕੀ ਤੇਰੇ ਝੰਡੇ ਅੱਗੇ ਕੀ ਤੇਰੇ ਝੰਡੇ ਝੂਲਦੇ ਨੇ।
ਜਦੋਂ ਕਹਿ ਤਾ ਇਹਨਾਂ ਨੇ। ਹਾਂਜੀ।
ਇਹਦੇ ਚ ਤੁਸੀਂ ਮੇਰੇ ਮਗਰ ਆ ਜਾਣਾਗਾ, ਠੀਕ ਹੈ? ਹਾਂ।
ਬਸ ਮੈਂ ਹੀ ਕਹਿਣਾ ਕਰਾਤੀ ਮੇਰੀ ਬੇਇੱਜ਼ਤੀ।
ਹਾਂ।
ਪਤਾ ਨਹੀਂ ਕੀ
ਮੈਂ ਟੁੰਡੇ ਨੂੰ ਦਈਏ, ਤਿਆਰੀ ਕਰੀਏ ਇਹਨਾਂ ਦੀ।
ਇਹਦੀ
ਇਧਰਲੇ ਪਾਸੇ ਖੜੇ ਹੋ ਜਾਓ ਇੱਧਰ।
ਹਾਂ, ਇੱਧਰ ਖੜਦੇ ਹਾਂ ਅਸੀਂ, ਹਨਾ?
ਕਿੱਧਰਲੇ ਪਾਸੇ?
ਅਸੀਂ ਆਪਦੇ ਉਹ ਚ ਲੱਗੇ ਹੋਏ ਆਂਗੇ।
ਹਾਂ, ਇਹ ਕਰ।
ਵੀ ਲਓ ਜੀ, ਨਾਮ ਦਿੱਤਾ ਜਾ ਰਿਹਾ ਹੈਗਾ।
ਉਹ ਤੁਸੀਂ ਫੜਾਓ ਚੱਕ।
ਸਾਡੇ ਕੁੱਦੂ ਜੀ ਨੂੰ। ਮੈਂ ਬੋਲਦਾ ਨਾ, ਫਿਰ ਅਸੀਂ ਇੱਧਰ ਆ ਜਾਂਗੇ ਤੁਹਾਡੇ ਕੋਲ।
ਹਾਂ, ਸਹੀ ਹੁੰਦਾ ਨਾ?
ਠੀਕ ਹੈ, ਬਿਲਕੁਲ ਸਹੀ ਹੈ।
ਚੱਲਦਾ ਨਹੀਂ ਇਹਨੂੰ।
ਇਹ ਮਾੜਾ।
ਹਾਂਜੀ, ਲਓ ਜੀ, ਅੱਜ ਫਸਵੇਂ ਮੈਚ ਨੇ ਪੂਰੇ ਸਾਡੇ ਟਿੰਡਾ ਜੀ ਤੇ ਕੁੱਦੂ ਜੀ। ਲਓ ਜੀ, ਅੱਜ ਤੁਹਾਨੂੰ ਦਿਖਾਉਣਗੇ ਆਪਦੇ ਜੋਹਰ। ਲਓ ਜੀ, ਚਲੋ ਜੀ ਕੁੱਦੂ ਜੀ, ਚਲੋ।